ਬਾਤੇ ਹੀ ਹੋਈ ਸੀ ਬਾਸ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਂ ਚੱਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2 3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਉਸਨੇ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹਨਾਂ ਪਹਿਲਾਂ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਬਾਹਰ ਤੋਰ ਕੇ ਖੜਿਆ ਸਰਬੀਆ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪ੍ਰੇਜ਼ੈਂਟਾ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਜਾਮਾ ਗਿਆ। ਉਹਨਾਂ ਨੇ ਕਿਹਾ ਕਿ ਤਾਇ ਤੁਰਕੀ ਤੱਕ ਲੈ ਕੇ ਡਾਇਰੈਕਟ ਗਿਆ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡੇ ਨਾਲ 2 ਅਕਤੂਬਰ ਦੇ ਲੰਮੇ ਸ਼ਾਮ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ। ਨੀਹਾ ਨੀਹਾ ਕਦੋਂ ਤੁਹਾਡੇ ਹਸਬੰਦ ਜਿਹੜੇ ਕਦੋਂ ਤੁਹਾਡੇ ਮੈਰਿਜ ਹੋਈ ਸੀਗੇ? ਮੇਰੀ 2012 ਵਿੱਚ। ਕਿਹੜੇ ਕੰਟਰੀ ਨੂੰ ਗਏ ਸੀ ਤੁਹਾਡੀ ਮੈਂ? ਫਰਾਂਸ ਗਏ ਸੀ ਪਰ ਇੱਥੋਂ ਉਹਨਾਂ 4 ਸਤੰਬਰ ਦੀ ਫਲਾਈਟ ਸਰਬੀਆ ਵਾਸਤੇ ਹੋਈ ਸੀ ਤੁਰਕੀ ਗਏ 4 ਸਤੰਬਰ ਨੂੰ। ਤੁਹਾਡੇ ਕਿੰਨੇ ਬੱਚੇ ਹਨ? 2 ਬੱਚੇ ਹਨ। ਆਖਿਰ ਵਰਤ ਤੁਹਾਡੇ ਹਸਬੰਦ ਨਾਲ ਤਾਂ ਦਿੱਕਤ ਹੀ ਪੈ ਗਈ ਸੀ। 2 ਅਕਤੂਬਰ ਸਰਬੀਆ ਚ ਹੀ ਹੋਈ ਹੈ। ਕੀ ਗੱਲਬਾਤ ਹੋਈ ਸੀ? ਗੱਲਬਾਤ ਇਹੀ ਹੋਈ ਸੀ ਬਾਸ ਉਹਨਾਂ ਨੇ ਇਹੀ ਕਿਹਾ ਹੈ ਕਿ ਮੈਂ ਚੱਲ ਜਾਣਾ ਆ ਪਹੁੰਚ ਕੇ ਤੁਹਾਨੂੰ ਫੋਨ ਕਰਾਂਗਾ। ਸਾਡੀ ਏਜੰਟਾਂ ਨੇ ਵੀ ਇਹੀ ਗੱਲ ਮੁਕਾਈ ਸੀ ਉਸ ਤੋਂ ਬਾਅਦ ਹਜੇ ਤੱਕ ਸਾਲ 1 ਸਾਲ 2-3 ਮਹੀਨੇ ਉੱਪਰ ਹੋ ਗਏ ਨਾ ਕੋਈ ਗੱਲ ਨਾ ਕੋਈ ਫੋਨ ਕੁਝ ਨਹੀਂ ਪਤਾ ਉਹਨਾਂ ਦਾ ਵੀ ਕਿੱਥੇ ਹੈ ਕਿੱਥੇ ਨਹੀਂ ਹੈ ਠੀਕ ਵੀ ਹੈ ਜਾਂ ਨਹੀਂ ਹੈ ਕੁਝ ਨਹੀਂ ਪਤਾ ਉਹ ਕੀ ਮੰਗ ਕਰਦੇ ਤੁਸੀਂ ਭਾਰਤ ਸਰਕਾਰ ਨੂੰ ਮੰਗੇ ਸਿਰਫ ਇਹ ਮੀਡੀਆ ਕਿ ਜਿੱਥੇ ਕਿਤੇ ਵੀ ਉਹ ਹੈ ਠੀਕ ਠਾਕ ਸਹੀ ਸਲਾਮਤ ਸਾਨੂੰ ਬਸ ਵਾਪਸ ਭੇਜਿਆ ਜਾਏ ਉਹਨਾਂ ਨੂੰ ਸਾਡੀ ਇੱਕ ਵਾਰ ਇਹ ਉਹਨਾਂ ਨਾਲ ਗੱਲ ਕਰਾਈ ਜਾਏ ਉਹਨਾਂ ਨੂੰ ਠੀਕ ਠਾਕ ਵਾਪਸ ਘਰ ਭੇਜਿਆ ਜਾਏ ਬਸ ਹੋਰ ਨਹੀਂ ਚਾਹੀਦਾ ਬਸ ਮਾਤਾ ਜੀ ਤੁਹਾਡੇ ਬੇਟੇ ਦਾ ਨਾਮ ਕੀ ਹੈ ਪੰਮੇਸ਼ ਰਤਾ ਤੁਹਾਡੀ ਆਪਣੇ بیٹے ਨਾਲ ਆਖਰੀ ਵਾਰੀ ਕਦੋਂ ਗੱਲ ਹੋਈ ਸੀ ਦੋਕਤੂ ਮਰਨੂ ਇਹ ਗੱਲ ਹੋਈ ਸੀ ਬਸ ਕਹਿੰਨੇ ਨੂੰ ਉਹਨੇ ਠੀਕ ਠਾਕ ਹੈ ਬਸ ਆਪਰਾਤ ਨੂੰ ਚਲੇ ਜਾਣਾ ਉਸ ਤੋਂ ਬਾਅਦ ਫਿਰ ਕੋਈ ਸੰਪਰਕ ਨਹੀਂ ਹੋਇਆ ਕੋਈ ਸੰਪਰਕ ਨਹੀਂ ਹੋਇਆ ਅੱਜ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਲੱਭਾ ਦੱਸ ਇੱਕ ਸਾਲ ਤੋਂ ਤਿੰਨ ਮਹੀਨੇ ਹੋ ਗਏ ਜੇ ਤੁਸੀਂ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ ਉਹ ਚਾਹਤਾ ਕਿ ਤੁਸੀਂ ਸਾਡੀ ਪ੍ਰਿਆਦ ਸੁਣੀ ਹੋਣੀ ਮਿਲ ਕੇ ਮੰਗ ਕਦੇ ਤੁਸੀਂ ਮੈਂ ਕਹਿੰਦਾ ਮੇਰੇ ਬੱਚਾ ਜਿੱਥੇ ਵੀ ਹੈ ਠੀਕ ਠਾਕ ਹੈ ਸਾਰੇ ਨੂੰ ਵਾਪਸ ਭੇਜਿਓ ਇਹੜੇ ਪਿੰਡ ਦਾ ਤੁਹਾਡਾ ਪਿੰਡ ਧੀ ਰਵਾਨਾ ਕੁਲਦੀਪ ਜੀ ਆਪਣੇ بیٹے ਬਾਰੇ ਦੱਸੋ ਕੀ ਬੇਟਾ ਕਿੱਦਾਂ ਲਾਪਤਾ ਹੋਇਆ ਕਦੋਂ ਗਿਆ ਸੀ ਕਿੱਦਾਂ ਵੇਚਿਆ ਸੀ ਮੈਂ ਉਹ ਪਹਿਲਾਂ ਏਜੰਟਾਂ ਨੇ ਸਾਨੂੰ ਕਿਹਾ ਵੀ ਅਸੀਂ ਤਾਂ ਸਿੱਧੇ ਭੇਜਾਂਗੇ ਅਸੀਂ ਇੱਕ ਨੰਬਰ ਤੇ ਦੋ ਨੰਬਰ ਦਾ ਕੰਮ ਨਹੀਂ ਹੈ ਤੇ ਇਹਨਾਂ ਨੇ ਤੁਰਕੀ ਲੈ ਗਏ ਨੇ ਤੁਰਕੀ ਤੋਂ ਗਾਂ ਤੋੜ ਕੇ ਖੜਿਆ ਤੇ ਸਰਵੀਆਂ ਦੇ ਵਿੱਚ ਗੱਲ ਜਿਹੜੀ ਹੋਈ ਆ ਉਸ ਤੋਂ ਬਾਅਦ ਸਾਡੇ ਨਾਲ ਕੋਈ ਗੱਲ ਨਹੀਂ ਹੋਈ ਏਜੰਟਾਂ ਨੇ ਸਾਡੇ ਨਾਲ ਪੈਸੇ ਵੀ ਵਾਧੂ ਲੈਨੇ ਤੇ ਧੋਖਾ ਕੀਤਾ ਕਿੰਨੇ ਪੈਸੇ ਦਿੱਤੇ ਸੋਲਾ ਲੱਖ। ਕਿੰਨਾ ਹੱਬੀ ਕਿੰਨਾ ਸੋਲਾ ਲੱਖ ਲਿਆ ਤੇ ਬਾਕੀ ਡੋਂਕਰਾਂ ਨੂੰ ਵੀ ਦਵਾਇਆ ਇਹਨਾਂ ਨੇ। ਕੀ ਕਰਦੇ ਤੁਸੀਂ? ਹੁਣ ਤਾਂ ਘਰ ਦਾ ਕੰਮ ਹੀ ਕਰੀਦਾ। ਤੇ ਪੈਸੇ ਕਰਜ਼ਾ ਚੁੱਕੇ ਭੇਜ ਸਕ। ਹਾਂ ਇਹ ਸਾਰਾ ਹੀ ਕਰਜ਼ਾ ਚੁੱਕੇ ਭੇਜਿਆ ਸੀ। ਉਹ ਕੀ ਮੰਗਿਆ ਤੁਹਾਡੀ ਪ੍ਰਿਆਜ? ਸਾਡੀ ਤਾਂ ਮੰਗ ਇਹ ਹੈ ਵੀ ਬੱਚਾ ਖਲਾ ਹੈ। ਸਹੀ ਸਲਾਮ ਦਾ ਘਰ ਆ ਜਾਵੇ। ਹਾਂ ਜਿੱਥੇ ਵਿਹਾਉ ਗੌਰ ਸਹੀ ਸਲਾਮ ਦਾ ਆ ਜਾਵੇ ਅਸੀਂ ਸਰਕਾਰ ਕੋਲੋਂ ਮੰਗ ਇਹ ਹੀ ਕਰਦੇ ਹਾਂ। ਛੋਟਾ ਭਰਾ ਜੀ ਅੱਛੇ ਦੱਸੋ ਕਿ ਉਹਦਾ ਜਦੋਂ ਤੁਸੀਂ ਬਾਹਰ ਭੇਜਿਆ ਸੀਗਾ ਕਿੰਨਾ ਪੈਸੇ ਮਕਾਇਆ ਸੀ ਜਿਹੜਾ ਕਿਸ ਤਰ੍ਹਾਂ ਦਾ ਮਾਮਲਾ ਹੋਇਆ ਸਰਕੇ ਏਜੰਟਾਂ ਨਾਲ 16 ਲੱਖ ਚ ਗੱਲ ਹੋਈ ਸੀ ਤੇ ਡਾਇਰੈਕਟ ਦੀ ਗੱਲ ਹੋਈ ਡਾਇਰੈਕਟ ਫਰਾਂਸ ਪਹੁੰਚਾਵਾਗੇ ਉਹਨਾਂ ਨੇ ਕੀ ਕਿਹਾ ਹੈ ਤੁਰਕੀ ਤੱਕ ਲੈ ਕੇ ਡਾਇਰੈਕਟ ਗਏ ਉਸ ਤੋਂ ਬਾਅਦ ਉਹਨਾਂ ਨੇ ਡੁੰਕੀ ਲਵਾ ਕੇ ਸਰਬੀਆ ਤੱਕ ਸਾਡਾ 2 ਅਕਤੂਬਰ ਦੇ ਲੰਮੇ ਸ਼ਾਮ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਭਰਾ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ ਤੇ ਅਸੀਂ ਜਿੰਨੀ ਹੋ ਸਕੇ ਅਸੀਂ ਮਤਲਬ ਕੋਸ਼ਿਸ਼ ਕੀਤੀ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਪੁਲਿਸ ਦਾ ਪਰਚਾ ਵੀ ਹੋਇਆ ਜੀ 7 15 ਜੁਲਾਈ ਦਾ ਪਰਚਾ ਹੋ ਜੁਗਾ ਜੀ ਪਰ ਕੋਈ ਕਾਰਵਾਈ ਨਹੀਂ ਸਾਨੂੰ ਮਤਲਬ ਕੋਈ ਰਿਜ਼ਲਟ ਨਹੀਂ ਮਿਲਿਆ ਕਿ ਉਸ ਪਰਚੇ ਦਾ ਕੋਈ ਨਤੀਜਾ ਸਾਨੂੰ ਅਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ ਅਸੀਂ ਪ੍ਰਸ਼ਾਸਨ ਅਗੇ ਹੀ ਮੰਗ ਕਰਦੇ ਆ ਕਿ ਉਹਨਾਂ ਏਜੰਟਾਂ ਤੇ ਵੀ ਨਾਥ ਪਾਈ ਜਾਵੇ ਜੋ ਉਹ ਉਹ ਕ੍ਰਾਈਮ ਕਰਕੇ ਵੀ ਕੋ ਮਰੇ ਆ ਤੇ ਅਸੀਂ ਇੰਨੇ ਮੁਸ਼ਕਲ ਦੇ ਹਾਲਾਤਾਂ ਵਿੱਚ ਵੀ ਇੰਨਾ ਲੋਨ ਲਿਆ ਸਾਰਾ ਲੋਨ ਹੀ ਆ ਜੀ ਸਾਡਾ ਤੇ ਅਸੀਂ 3 ਲੱਖੋਂ ਤੱਕ ਵਿਆਜ ਭਰ ਚੁੱਕੇ ਆ ਜੀ ਤੇ ਅਸੀਂ ਮੰਗ ਇਹੀ ਕਰਦੇ ਪ੍ਰਸ਼ਾਸਨ ਤੋਂ ਕਿ ਜਲਦੀ ਜਲਦੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਸਾਡਾ ਭਰਾ ਹਰ ਤੱਕ ਪਹੁੰਚਾਇਆ ਜਾਵੇ ਤੁਹਾਡੇ ਬ੍ਰਦਰ ਦੇ ਕਿੰਨੇ ਬੱਚੇ ਦੋ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੋਇਆ ਘਰ ਦਾ ਗੁਜ਼ਾਰਾ ਬੜੀ ਹਾਲਾਤ ਮੁਸ਼ਕਲ ਹੈ ਜੀ ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੈ ਦੱਸ ਨਹੀਂ ਸਕਦੇ ਸਰਕਾਰ ਨੂੰ ਕਿ ਅਸੀਂ ਕਿਤਾ ਦਿਨ ਬਸਰ ਕਰ ਰਹੇ ਆ ਜੀ ਬੋਤੋ ਕੇ ਇਹ ਤੁਹਾਡੀ ਪ੍ਰਯਾਦਲਾ ਸਰਕਾਰ ਪ੍ਰਯਾਦ ਇਹ ਅਗੇ ਅਸੀਂ ਸਰਕਾਰ ਅਗੇ ਇਹ ਹੀ ਕਰਦੇ ਆ ਕਿ ਸਾਡਾ ਹਾਨੂੰ ਇਨਸਾਫ ਵੀ ਦਵਾਇਆ ਜਾਏ ਤੇ ਮੇਰੇ ਪਰ ਆ ਛੇਤੀ ਦੀ ਸ਼ਾਦੀ ਜਿੱਥੇ ਵੀ ਹੈ ਜੈਸ ਹਲਾਤਾ ਚ ਵੀ ਹੈ ਉਹਨੂੰ ਵਾਪਸ ਇੰਡੀਆ ਭੇਜਿਆ ਜਾਏ ਸਾਡੀ ਇਹ ਹੀ ਹੱਥ ਜੋੜ ਕੇ ਬੇਨਤੀ ਸਰਕਾਰ ਅਗੇ